ਲਓ ਜੀ, ਬਹੁਤ ਬਹੁਤ ਵਧਾਈਆਂ ਰਮਨ ਸਿੰਘ ਤੇ ਰਮਨਦੀਪ ਪੀਬੀ ਇਕੱਤੀ ਵਾਲਾ ਵੀਰ ਹੈ।
ਧੰਨਵਾਦ ਬਈ।
ਇੱਧਰ ਇੱਧਰ ਪਾਓ ਜੀ, ਇਹਦੇ ਪਾਓ ਮੁੰਡੇ ਦੇ।
ਲਓ ਜੀ, ਮੇਰੇ ਪਿੰਡ ਕਮਾਲੂ ਦੇ ਮੁੰਡੇ ਆਏ ਆ ਜਿਹੜੇ ਮਾਨ ਸਨਮਾਨ ਕਰ ਰਹੇ ਆ, ਕਿਉਂਕਿ ਮੱਝ ਲੈ ਕੇ ਆਏ ਸੀ ਬਾਈ ਇੱਥੇ ਤੇ ਜਿਹਨੇ ਦੁੱਧ ਚਵਾਈ ਦੇ ਵਿੱਚ ਨਾ।
ਧੰਨਵਾਦ
ਰਮਨ, ਕਿੰਨਾ ਦੁੱਧ ਕੱਢਦਾ ਬਾਈ?
ਬਾਈ। ਆਪਣੀ ਮੱਝ ਨੇ ਅ, ਬਾਈ ਕਿਲੋ ਤੋਂ ਥੋੜਾ ਜਿਹਾ ਦੁੱਧ ਘੱਟ ਕੱਢਿਆ ਹੈਗਾ, ਚਾਲੀ ਕੁ ਗ੍ਰਾਮ। ਹਾਂਜੀ, ਨੰਬਰ ਦਾ ਹਜੇ ਤੱਕ ਵੀ ਕੋਈ ਕਨਫਰਮ ਨਹੀਂ ਹੈਗਾ।
ਅੱਛਾ, ਨੰਬਰ ਦਾ ਪਤਾ ਕਿਵੇਂ ਆ ਗਿਆ? ਅੱਛਾ,
ਅ, ਪਹਿਲਾਂ ਤਾਂ ਮੈਂ ਤੁਹਾਡਾ ਸਾਰੇ ਭਰਾਵਾਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ ਅ, ਜਿਹੜਾ ਸਾਡੇ ਇਸ ਮੱਝਾਂ ਕੋਲੇ ਆ ਕੇ ਹਨਾ ਤੇ ਸਾਨੂੰ ਸਾਨੂੰ ਵੀ ਮਾਣ ਦਿੱਤਾ ਤੇ ਸਾਡੀਆਂ ਮੱਝਾਂ ਨੂੰ ਵੀ ਮਾਣ ਦਿੱਤਾ। ਤੇ ਇਧਰੋਂ ਸਾਡਾ ਬਾਈ ਜਿਵੇਂ ਬੱਬੂ ਆ ਹਨਾ, ਤੇ ਅਸੀਂ ਦੋਨੇ ਭਰਾ ਰਲ ਮਿਲ ਕੇ ਤੇ ਨਾਲ ਸਾਡੇ ਅ, ਡਾਕਟਰ ਸਾਹਿਬ ਵੀ ਨੇ ਦਲੇਲ ਵਾਲੇ ਤੋਂ ਹਨਾ, ਨਿਰਮਲ ਸਿੰਘ ਜੀ, ਤੇ ਉਹ ਨਾਲ ਖੜੇ।
ਧੰਨਵਾਦ ਬਾਈ ਤੇਰਾ ਵੀ। ਹਾਂਜੀ, ਹਾਂ ਠੀਕ ਹੈ ਜੀ,
ਆਜੋ ਨਿਰਮਲ ਸਿੰਘ ਜੀ ਇੱਥੇ। ਅ, ਇਹ ਵੀ ਸਾਡੇ ਨਾਲ। ਅਸੀਂ ਚਾਰੇ ਭਰਾਵਾਂ ਨੇ ਰਲ ਮਿਲ ਕੇ ਇੱਕ ਚੰਗਾ ਅ, ਕਰਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈਗੀ ਤੇ ਇਹਦੇ ਰਿਜ਼ਲਟ ਜਿਹੜੇ ਹੈਗੇ ਸਾਨੂੰ ਪਤਾ ਵੀ ਸਾਨੂੰ ਜਿਹੜੇ ਭਰਾ ਦੇਖਦੇ ਆ ਹਨਾ, ਤੇ ਉਹਨਾਂ ਦੇ ਦਿਲਾਂ ਦੇ ਵਿੱਚ ਵੀ ਕੋਈ ਚੰਗਾ ਖੁਆਇਸ਼ ਜਾਗੂਗੀ ਤੇ ਉਹ ਵੀ ਸਾਡੀ ਥਾਂ ਤੇ ਅੱਜ ਖੜੇ ਹੋਣਗੇ।
ਠੀਕ ਹੈ। ਹਾਂਜੀ,
ਤੇ ਤੁਹਾਡਾ ਧੰਨਵਾਦ।
ਕਿਹੜੀ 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 ਕੈਟਾਗਰੀ ਦੇ ਵਿੱਚ ਬਾਈ ਮੱਝਾਂ ਪਾਈਆਂ ਸੀ ਆਪਣੀਆਂ?
ਇਹ ਬਈ ਆਪਣੀ ਇੱਕ ਤਾਂ ਜਿਵੇਂ ਬਾਈ ਬੱਬੂ ਦੇ ਅਹ, ਦੋ ਦੰਦ ਦੇ ਵਿੱਚ ਪਾਈ ਸੀਗੀ, ਜਿਹੜੀ ਆ ਮਗਰ ਖੜੀ ਹੈ ਝੋਟੀ ਹਨਾ, ਤੇ ਇਹ ਹਾਂ ਕੋਟੜੇ ਮੇਲੇ ਦੇ ਵਿੱਚੋਂ ਇਹ ਦੂਜੇ ਨੰਬਰ ਦੇ ਉੱਤੇ ਆਈ ਸੀਗੀ ਪੰਦਰਾਂ ਕਿਲੋ ਇੱਕ ਸੌ ਅੱਸੀ ਗ੍ਰਾਮ ਦੁੱਧ ਦੇ ਕੇ।
ਅੱਛਾ ਜੀ, ਅ- ਅੱਛਾ, ਆ ਖੜੀ। ਠੀਕ ਠੀਕ ਹੈ ਜੀ।
ਤੇ ਇੱਥੇ ਜਿਹੜਾ ਹਜੇ ਕੋਈ ਪੱਕਾ ਕਨਫਰਮ ਨਹੀਂ ਹੈਗਾ, ਚੌਦਾਂ ਤੋਂ ਪੰਦਰਾਂ ਦੇ ਵਿੱਚ ਵਿੱਚ ਹੈਗੀ ਆ।
ਅੱਛਾ,
ਹਾਂਜੀ, ਜਿਹੜੀ ਉਹ ਦੂਜੀ ਝੋਟੀ ਆ ਗਈ ਹਨਾ ਨਾਲ ਲੱਗਵੀਂ, ਇਹ ਝੋਟੀ ਜਿਹੜੀ ਹੈਗੀ ਗੀ, ਅ, ਦੂਜਾ ਸੂਆ ਆ ਗਈ ਤੇ ਬਾਈ ਕਿਲੋ ਦੁੱਧ ਇਹਨੇ ਕੱਢ ਕੇ, ਨੰਬਰ ਮੈਂ ਫੇਰ ਕਹਾਂ ਵੀ ਉਹ ਹਜੇ ਕਨਫਰਮ ਨਹੀਂ ਹੈਗਾ ਵੀ ਪੰਜ ਪੰਜਵਾਂ ਆਉਂਦਾ ਕਿ ਸੱਤਵਾਂ ਆਉਂਦਾ।
ਨਾਲ ਲੱਗਵੀਂ। ਹਾਂ, ਉਹ ਵੱਡੀਆਂ ਮੱਝਾਂ 'ਚ ਪਈ ਸੀ।
ਵੱਡੀਆਂ ਮੱਝਾਂ 'ਚ ਇੱਕ ਖਾਸ ਗੱਲ ਹੋਰ ਦੱਸ ਦਿੰਦਾ ਵੀ ਜਿਹੜੀਆਂ ਵੱਡੀਆਂ ਮੱਝਾਂ ਸੀ ਨਾ, ਉਹ ਸਾਰੀਆਂ ਹੀ ਕਿਸੇ ਦਾ ਚੌਥਾ ਸੂਆ ਸੀ, ਕਿਸੇ ਦਾ ਪੰਜਵਾਂ ਸੂਆ ਸੀਗਾ।
ਹਾਂ,
ਆਪਾਂ ਉਸ ਮੱਝ ਨੂੰ ਪਹਿਲਾ ਨੰਬਰ ਹੀ ਦੇਵਾਂਗੇ ਆਪਦੇ ਕੰਨੀਓਂ, ਕਿਉਂਕਿ ਉਹ ਦੂਜਾ ਸੂਆ ਝੋਟੀ ਹੈ ਤੇ ਬਹੁਤ ਸੋਹਣਾ ਦੁੱਧ ਕੱਢਿਆ ਉਹਨੇ।
ਠੀਕ ਹੈ।
ਹਾਂ
ਇੱਕ ਗੱਲ ਹੋਰ ਹੈਗੀ, ਇਹ ਬੱਬੂ ਹੈ ਜਿਹੜਾ, ਇਹਨੇ ਥੋੜੇ ਦਿਨਾਂ ਦੇ ਵਿੱਚ ਦੋ ਮੇਲੇ ਜਿੱਤ ਲਏ, ਅਹ ਕੋਟੜੇ ਦੇ ਤੋਂ ਤੋਂ ਤਿੰਨ ਜਿੱਤ ਲਏ ਆਏ ਨਾਮ, ਤੇ ਇੱਥੇ ਆ ਕੇ ਫਿਰ ਉਹੀ ਮੱਝ ਘਰੇ ਹੀ ਲੈ ਕੇ ਗਿਆ, ਸਿੱਧੀ ਇੱਥੇ ਹੀ ਆ ਗਈ। ਤੇ ਇਹਨੂੰ ਬਹੁਤ ਬਹੁਤ ਮੁਬਾਰਕਾਂ, ਦੋ ਮੇਲੇ ਸੱਤ ਕੁ ਦਿਨਾਂ ਦੇ ਵਿੱਚ ਜਿੱਤ ਲਏ ਬਾਈ ਨੇ।
ਕੋ ਚੱਲ।
ਤੇ ਇਸ ਤਰੀਕੇ ਨਾਲ ਇਹਨਾਂ ਨੂੰ ਦੇਖ ਕੇ ਯਾਰ ਹੋਰ ਵੀ ਪਸ਼ੂ ਪਾਲਣ ਦਾ ਜਿਹੜਾ ਕਿੱਤਾ ਕਰਦੇ ਆ, ਹੌਸਲਾ ਨਾ ਛੱਡਣ। ਤੇ ਬੜੀਆਂ ਐ ਲੱਗਦਾ ਸੀਗਾ ਵੀ ਟੌਪ ਤੋਂ ਵਨ- ਇੱਕ ਤੋਂ ਇੱਕ ਉੱਤੇ ਤੇ ਉੱਤੇ ਆ, ਜਿਵੇਂ ਕੰਪੀਟੀਸ਼ਨ ਅੱਗੇ ਵਧੀ ਗਿਆ ਉਵੇਂ ਉਵੇਂ ਇਹ ਅਪ ਹੁੰਦੇ ਗਏ। ਤੇ ਜਿਹੜਾ ਕੋਈ ਮਾੜਾ ਮੋਟਾ ਸੈਟਿੰਗ ਕੋਈ ਕਰ ਲੈਂਦਾ ਹਨਾ, ਕੋਈ ਕਿਸੇ ਨੇ ਮੈਡੀਸਨ ਦਾ ਕੁਝ ਵੀ ਹੈਗਾ, ਉਹ ਸਾਰੀ ਗੱਲ ਕਲੀਅਰ ਹੋ ਗਈ ਅੱਜ ਇੱਥੇ ਸੀਸੀਟੀਵੀ ਕੈਮਰੇ 'ਚ ਹੋਏ ਆ।
ਹੂੰ ਹੂੰ
ਮੱਝਾਂ ਦਾ ਜਿਹੜਾ ਰਿਜ਼ਲਟ ਹੋ ਗਿਆ, ਜਿੰਨੀਆਂ ਇਹਨਾਂ ਨੇ ਮੱਝਾਂ ਪਾਈਆਂ ਦਿਨੋਂ ਦਿਨ ਵਧੀ ਗਈਆਂ ਬਈ, ਘਟੀ ਤਾਂ ਨਹੀਂ ਕੋਈ ਕਦੀ ਹਨਾ।
ਹਾਂ ਬਈ, ਇਹ ਸਾਰਿਆਂ ਨੂੰ ਵੱਡੀ ਗੱਲ ਰਹੀ ਆਪਣੀਆਂ ਮੱਝਾਂ ਦੇ ਵਿੱਚ ਵੀ ਕਿਸੇ ਨੇ ਐ ਨਹੀਂ ਹੈਗਾ ਵੀ ਡਾਊਨ ਮਾਰਿਆ ਹੋਵੇ।
ਹਾਂ
ਸਟਾਰਟਿੰਗ ਦੇ ਵਿੱਚੋਂ ਜਿਵੇਂ ਆਪਾਂ ਪਹਿਲੇ ਡੰਗ ਦੀ ਗੱਲ ਕਰੀਏ, ਉਦੋਂ ਆਪਣਾ ਸੀਗਾ ਦੁੱਧ ਜਿਹੜਾ ਸਾਢੇ ਕੁ ਦਸ ਕਿਲੋ, ਤੇ ਉਦੋਂ
ਹੂੰ
ਅੱਛਾ,
ਕਿਉਂਕਿ ਉਹਦੀ ਰੇਂਜ ਉਨੀ ਕੁ ਰੱਖੀ ਹੋਈ ਸੀਗੀ, ਕਿਉਂ ਪਹਿਲੀ ਚਵਾਈ ਸੀਗੀ। ਉਸ ਤੋਂ ਬਾਅਦ ਫਿਰ ਅਪ ਅਪ ਹੁੰਦਾ ਹੋਇਆ ਲਾਸਟ ਦੇ ਵਿੱਚ ਆਪਣਾ ਦੁੱਧ ਜਿਹੜਾ ਹੈਗਾ ਨਾ, ਲਾਸਟ ਚਵਾਈ ਦੇ ਵਿੱਚ ਚਾਰ ਸੌ ਗ੍ਰਾਮ ਦੁੱਧ ਘਟਿਆ ਹੈਗਾ।
ਹੂੰ ਹੂੰ
ਠੀਕ ਹੈ, ਇਹ ਸਾਰਿਆਂ ਨੂੰ ਵੱਡੀ ਗੱਲਬਾਤ ਹੁੰਦੀ ਹੈ ਵੀ ਦੁੱਧ ਨੂੰ ਜਮਾ ਮੇਨਟੇਨ ਕਰਕੇ ਰੱਖਣਾ ਹੋਇਆ ਹਨਾ, ਕਿਉਂਕਿ ਲਗਾਤਾਰ ਜਿਹੜਾ ਚਵਾਈ ਕਰਾਉਣੀ ਉਹ ਬਹੁਤ ਔਖੀ ਹੈ।
ਮੈਂ
ਔਖੀ ਆ।
ਮੈਨੂੰ ਲੱਗਦਾ ਰਾਮਣੇ ਤੂੰ ਤਾਂ ਪਹਿਲੀ ਵਾਰੀ ਕੰਪੀਟੀਸ਼ਨ ਲੜਿਆ ਦੁੱਧ ਚਵਾਈ ਦਾ।
ਕੰਪੀਟੀਸ਼ਨ ਵੀ ਤਾਂ ਹੀ ਲੜਿਆ ਬਈ ਆਪਾਂ ਹਨਾ, ਕਿਉਂਕਿ ਕੰਪੀਟੀਸ਼ਨ ਦੇ ਵਿੱਚ ਜਦੋਂ ਖੜਦਾ ਬੰਦਾ ਤੇ ਉਦੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ।
ਹਾਂ, ਸਿੱਖਣ ਨੂੰ ਮਿਲਦਾ ਹੈ।
ਤੇ ਮੈਂ ਇੱਕ ਗੱਲ ਹੋਰ ਦੱਸਦਾ ਵੀ ਇਕੱਲਾ ਬੰਦਾ ਕੁਝ ਨਹੀਂ ਹੈਗਾ, ਜਿਵੇਂ ਨਾਲ ਮੇਰਾ ਸੰਜੋਗੀ ਮੈਂ ਕਹਿ ਸਕਦਾ ਬਈ ਮੈਂ ਇਸ ਬਾਈ ਬੱਬੂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਹਾਂ, ਠੀਕ ਹੈ।
ਇਸ ਬੰਦੇ ਦੇ ਐਕਸਪੀਰੀਅੰਸ ਸਾਡੇ ਨਾਲ ਸ਼ੇਅਰ ਕੀਤੇ, ਤਾਂ ਸ਼ੇਅਰ ਕਰਕੇ ਹੀ ਸਾਰੇ ਕੁਝ ਇੱਥੋਂ ਤੱਕ ਪਹੁੰਚੇ ਆਪਾਂ।
ਠੀਕ ਹੈ, ਚਲੋ।
ਇੱਕ ਇੱਕ ਚੀਜ਼ ਹੋਰ ਲਾਸਟ ਤੇ ਦੱਸ ਦੇ, ਜਿਹੜੇ ਹੁਣ ਮੁੰਡੇ ਸੋਚ ਰਹੇ ਆ ਨਾ ਵੀ ਪੰਜਾਬ ਦੇ ਵਿੱਚ ਜਿਹੜੇ ਮੇਲਾ ਲੜਨਾ ਬੜਾ ਡਰ ਹੈ ਲੋਕਾਂ ਦੇ ਮਨ ਦੇ
ਦੱਸੋ ਦੱਸੋ।
ਨਹੀਂ ਬਾਈ, ਡਰਨ ਦੀ ਕੋਈ ਲੋੜ ਨਹੀਂ ਹੈਗੀ।
ਵਿੱਚ ਹਨਾ, ਆ ਨਹੀਂ ਰਹੇ ਹਨਾ, ਉਹ ਮੇਲੇ ਦੇ ਥੋੜੇ ਥੋੜੇ ਟਿਪਸ ਦੱਸ ਦੇ ਵੀ ਤੁਸੀਂ ਇਹਨਾਂ ਨੂੰ ਕਿਸ ਡਾਈਟ ਤੇ ਰੱਖਿਆ, ਕਿਵੇਂ ਇਹਨਾਂ ਨੂੰ ਦੁੱਧ ਤੇ ਰੱਖਿਆ, ਜਿਹੜਾ ਘਰ ਦੇ ਨਾਲ ਜਿਹੜਾ ਮੇਨਟੇਨ ਕਿਵੇਂ ਰੱਖ ਲਿਆ ਨਾ, ਕਿਹੜੀ ਖੁਰਾਕ ਦਿੱਤੀ ਹੈ ਨਾ, ਉਹ ਤੁਸੀਂ ਦੱਸੋ।
ਦੇਖੋ, ਇਹਦੇ ਬਾਰੇ ਜੇ ਆਪਾਂ ਗੱਲ ਕਰੀਏ, ਚਲੋ ਤਜਰਬੇ ਸਭ ਦੇ ਸਾਂਝੇ ਕਰਨ ਦੀ ਮੈਂ ਕਹਿੰਦਾ ਜ਼ਰੂਰਤ ਹੈ। ਇਹ ਤਜਰਬੇ ਜਿਹੜੇ ਆਪਾਂ ਤੁਸੀਂ ਪੁੱਛੇ ਹੈਗੇ, ਇਸ ਬਾਰੇ ਮੈਂ ਬੱਬੂ ਨੂੰ ਕਹੂੰਗਾ ਵੀ ਇਹ ਜਿਹੜਾ ਫੀਡ ਫਾਰਮੂਲਾ ਹੈਗਾ, ਇਹ ਜਿਵੇਂ ਆਪਾਂ ਕੀਤਾ ਉਵੇਂ ਹੀ ਦੱਸੇ।
ਲੈ ਦੱਸੀ ਬੱਬੂ।
ਦਾਣਾ ਤਾਂ ਬਾਈ ਘਰ ਵਾਲਾ ਹੀ ਹੁੰਦਾ, ਛੋਲਿਆਂ ਦੀ ਚੂਰੀ, ਛਿਲਕਾ, ਖਲ ਤੇ ਥੋੜੀ ਮੋਟੀ ਦਵਾਈ ਮੈਡੀਸਨ ਹੋ ਜਾਂਦੀ, ਭੁੱਖ ਭੱਖ ਦੀ ਹੋ ਗਈ, ਕੈਲਸ਼ੀਅਮ ਹੋ ਗਿਆ, ਐਨਰਜੀ ਵਾਸਤੇ ਹੋ ਗਿਆ।
ਅੱਛਾ। ਅੱਛਾ, ਇੱਥੋਂ ਠੀਕ।
ਹਾਂ,
ਇਹ ਜੈਨੂਅਨ ਆ ਬਾਈ, ਜੇ ਕੋਈ ਬੰਦਾ ਇਹ ਆਖੇ ਵੀ ਨਹੀਂ ਤਾਂ ਆਪਾਂ ਇਹ ਕਨਫਰਮ ਕਰ ਸਕਦੇ ਹਾਂ ਸ਼ੋਰ ਵੀ ਹਾਂ, ਜਿਵੇਂ ਬਾਈ ਨੇ ਕਿਹਾ ਹੈ, ਘਰ ਦਾ ਦਾਣਾ ਹੀ ਸੀਗਾ, ਕੋਈ ਰਿੱਝਵਾਂ ਵੀ ਨਹੀਂ ਸੀ, ਕੱਚਾ ਦਾਣਾ ਸੀ।
ਹੂੰ ਘਰ ਦਾ ਕੱਚਾ ਦਾਣਾ।
ਹਾਂ
ਇੱਥੇ ਵਗੈਰਾ ਨਾਲ ਵਗੈਰਾ ਤਾਂ ਬੰਦ ਸੀ ਇੱਥੇ ਨਾ?
ਨਾਲ ਬੰਦ ਸੀ ਬਾਈ।
ਹਾਂ, ਨਾਲਾ ਬੰਦ ਸੀਗਾ ਵੀਰੇ, ਤੇ ਜਿਹੜਾ ਹੈਗਾ ਨਾਰਮਲ ਦੁੱਧ ਆ, ਜਿਹੜਾ ਜੈਨੂਅਨ ਦੁੱਧ ਹੈਗਾ।
ਹਾਂ, ਜੈਨੂਅਨ ਆ।
ਹਾਂ,
ਠੀਕ ਹੈ ਦੋਸਤੋ, ਮੈਂ ਨਾ ਤੁਹਾਨੂੰ ਮੱਝਾਂ ਦਿਖਾਉਣਾ ਬਾਈਆਂ ਦੀਆਂ, ਤੇ ਆਹ ਝੋਟੀ ਹੈ ਜਿਹੜੀ ਇਹਨਾਂ ਦੀ ਦੋ ਦੰਦ ਦੇ ਵਿੱਚੋਂ ਆਈ ਹੈ, ਤੇ ਆਹ ਆ ਗਈ, ਆਹ ਝੋਟੀ ਦੋ ਦੰਦ ਦੇ ਵਿੱਚੋਂ ਆਈ ਹੈ, ਤੇ ਆਹ ਨਾਲ ਆ ਗਈ ਜਿਹੜੀ ਮੱਝ ਜਿਹੜੀ ਨੇ ਬਾਈ ਲੀਟਰ ਦੁੱਧ ਚਵਾਇਆ ਹੈਗਾ, ਇਹ ਵੀ ਦੂਜਾ ਸੂਆ ਹੈ। ਸੋ ਬਹੁਤ ਬਹੁਤ ਵਧਾਈਆਂ ਬਾਈ। ਇਹ ਰਮਨਦੀਪ ਹੈ ਬਾਈ ਪੀਬੀ ਇਕੱਤੀ ਵਾਲਾ। ਧੰਨਵਾਦ ਸਾਰਿਆਂ ਦਾ।
ਮੈਂ ਤੁਹਾਡਾ ਤਹਿ ਦਿਲੋਂ ਬੰਗੀ ਪਰਿਵਾਰ ਦਾ, ਸਾਰਿਆਂ ਦਾ, ਬੰਗੀ ਫੈਮਿਲੀ ਦਾ ਹਨਾ, ਹਾਂ ਤਹਿ ਦਿਲੋਂ ਧੰਨਵਾਦ ਕਰਦਾ, ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਬਾਈ ਦਾ ਵੀ ਧੰਨਵਾਦ ਕਰਦੇ ਹਾਂ, ਤੇ ਆਸ ਕਰਦੇ ਹਾਂ ਤੁਸੀਂ ਦਿਨ ਪਰ ਰਾਤ ਚੌਗਣੀ ਤਰੱਕੀ ਕਰੋ।
ਹਾਂਜੀ, ਠੀਕ ਹੈ ਜੀ, ਧੰਨਵਾਦ ਬਾਈ ਰਮਨ ਤੇਰਾ ਤੇਰਾ ਵੀ।